ਚੰਡੀਗੜ੍ਹ ਸਿਵਲ ਕੋਰਟ ਦੀਆਂ ਸੜਕਾਂ ਤੇ ਹਲਕੀ ਜਿਹੀ ਧੁੱਪ ਸੀ। ਭੀੜ ਦੇ ਵਿੱਚੋਂ ਪਤੀ ਪਤਨੀ ਹੌਲੀ-ਹੌਲੀ ਬਾਹਰ ਨਿਕਲ ਰਹੇ ਸੀ। ਨੀਰਜ ਤੇ ਰਜਨੀ ਇੱਕ ਦੂਜੇ ਤੋਂ ਦੋ ਕਦਮਾਂ ਦੀ ਦੂਰੀ ਤੇ ਸੀ, ਪਰ ਦਿਲਾਂ ਦੇ ਵਿੱਚ ਕਈ ਮੀਲਾਂ ਦਾ ਸਫ਼ਰ ਸੀ। ਦੋਵਾਂ ਦੇ ਹੱਥਾਂ 'ਚ ਇੱਕ ਹੀ ਕਾਗਜ਼ ਸੀ, ਤਲਾਕ ਦੇ ਕਾਗਜ਼। ਰਜਨੀ ਨੇ ਆਪਣੀ ਚੁੰਨੀ ਘੁੱਟ ਕੇ ਫੜ ਕੇ ਖਿੱਚੀ। ਉਸ ਦੀਆਂ ਉਂਗਲੀਆਂ ਕੰਬ ਰਹੀਆਂ ਸੀ, ਜਿਵੇਂ ਉਹ ਕਾਗਜ਼ ਹੁਣ ਉਹਨਾਂ ਦੇ ਰਿਸ਼ਤੇ ਦੀ ਆਖਰੀ ਨਿਸ਼ਾਨੀ ਸੀ। ਨੀਰਜ ਨੇ ਆਪਣੀ ਘੜੀ ਵੱਲ ਦੇਖਿਆ, ਜਿਵੇਂ ਜਲਦੀ ਵਿੱਚ ਹੋਵੇ, ਪਰ ਪਹੁੰਚਣ ਦੀ ਕੋਈ ਮੰਜ਼ਿਲ ਨਾ ਹੋਵੇ। ਜੇਕਰ ਕੋਈ ਤੀਸਰੀ ਨਜ਼ਰ ਉਹਨਾਂ ਨੂੰ ਦੇਖਦੀ ਤਾਂ ਕਹਿੰਦੀ, ਵਧੀਆ ਜੋੜੀ ਸੀ। ਪਰ ਕਿਸੇ ਨੂੰ ਕੀ ਪਤਾ ਸੀ, ਉਸ ਜੋੜੀ ਦੀ ਹਰ ਸੈਕਿੰਡ, ਹਰ ਘੜੀ ਕਿਵੇਂ ਚੁੱਪਚਾਪ ਟੁੱਟਦੀ ਰਹੀਆਂ ਸੀ। ਰਜਨੀ ਦੀ ਅੱਖਾਂ ਦੇ ਵਿੱਚ ਇੱਕ ਪੁਰਾਣੀ ਯਾਦ ਤੈਰ ਪਈ, ਉਹਨਾਂ ਦੀ ਪਹਿਲੀ ਮੁਲਾਕਾਤ ਦੀ, ਜਦੋਂ ਨੀਰਜ ਨੇ ਕੌਫੀ ਸ਼ੌਪ ਦੇ ਵਿੱਚ ਉਸ ਦੀ ਕਿਤਾਬ ਨੀਚੇ ਡਿੱਗਣ ਤੋਂ ਬਚਾ ਲਈ ਸੀ ਤੇ ਹੱਸ ਕੇ ਕਿਹਾ ਸੀ, ਕਿਤਾਬਾਂ ਡਿੱਗਦੀਆਂ ਨੇ ਤਾਂ ਕਹਾਣੀ ਖਤਮ ਨਹੀਂ ਹੁੰਦੀ, ਬਸ ਨਵਾਂ ਪੇਜ ਸ਼ੁਰੂ ਹੁੰਦਾ ਹੈ। ਅੱਜ ਉਹ ਕਹਾਣੀ ਖਤਮ ਹੋ ਰਹੀ ਸੀ, ਪਰ ਨਵਾਂ ਪੇਜ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਸੀ। 5 ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ। ਪਿਆਰ ਨਾਲ ਭਰੀ ਸ਼ੁਰੂਆਤ ਤੇ ਸੁਪਨਿਆਂ ਨਾਲ ਭਰਿਆ ਇੱਕ ਘਰ। ਰਜਨੀ ਯਾਦ ਕਰਦੀ ਹੈ ਉਸ ਦਿਨ ਨੂੰ ਜਦੋਂ ਉਹ ਪਹਿਲੀ ਵਾਰ ਆਪਣੇ ਛੋਟੇ ਜਿਹੇ ਫਲੈਟ ਦੇ ਵਿੱਚ ਆਈ ਸੀ। ਨੀਰਜ ਨੇ ਉਸ ਨੂੰ ਗੋਦੀ 'ਚ ਚੁੱਕਿਆ ਸੀ ਤੇ ਹੱਸਦੇ ਹੋਏ ਕਿਹਾ ਸੀ, ਇਹ ਆਪਣਾ ਮਹਿਲ ਹੈ ਰਾਣੀ ਜੀ। ਰਜਨੀ ਨੇ ਸ਼ਰਮਾਉਂਦੇ ਹੋਏ ਉਸ ਨੂੰ ਪਿਆਰ ਕੀਤਾ ਸੀ। ਉਹ ਉਸ ਦਿਨ ਸਾਰੀ ਰਾਤ ਗੱਲਾਂ ਕਰਦੇ ਰਹੇ, ਆਪਣੇ ਸੁਪਨਿਆਂ ਦੀ, ਬੱਚਿਆਂ ਦੀ, ਘੁੰਮਣ ਘੁਮਾਉਣ ਦੀਆਂ। ਪਰ ਨੀਰਜ ਨੇ ਆਪਣੇ ਬਹੁਤ ਵਧੀਆ ਨੌਕਰੀ ਛੱਡ ਕੇ ਆਪਣੇ ਹੀ ਇੱਕ ਸਟਾਰਟਅਪ ਸਟਾਰਟ ਕੀਤਾ। ਰਜਨੀ ਨੇ ਉਸ ਦਾ ਪੂਰਾ ਸਾਥ ਦਿੱਤਾ। ਸ਼ੁਰੂ ਸ਼ੁਰੂ ਦੇ ਵਿੱਚ ਸਾਰਾ ਕੁਝ ਠੀਕ ਸੀ, ਪਰ ਹੌਲੀ-ਹੌਲੀ ਬਿਜ਼ਨਸ 'ਚ ਘਾਟਾ ਪੈਂਦਾ ਗਿਆ। ਘਰ ਵਾਲੇ ਜਿਹੜੇ ਪਹਿਲਾਂ ਨੀਰਜ ਦੇ ਫੈਸਲੇ ਦੀ ਤਾਰੀਫ ਕਰਦੇ ਸੀ, ਹੁਣ ਤਾਨੇ ਮਾਰਨ ਲੱਗੇ। ਬਹੂ ਦੇ ਪੈਰ ਠੀਕ ਨਹੀਂ ਹੈ, ਜਦੋਂ ਤੋਂ ਇਹ ਸਾਡੇ ਘਰ ਆਈ ਹੈ, ਸਾਰਾ ਕੁਝ ਉਲਟਾ ਹੀ ਹੋ ਰਿਹਾ ਹੈ। ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਨੌਕਰੀ ਨਾ ਛੱਡ। ਰਜਨੀ ਨੇ ਨੀਰਜ ਦੇ ਵੱਲ ਬਹੁਤ ਵਾਰ ਦੇਖਿਆ ਸੀ ਕਿ ਕੁਝ ਕਹਿਣਗੇ, ਪਰ ਨੀਰਜ ਚੁੱਪ ਰਿਹਾ। ਉਸ ਨੂੰ ਆਪਣੇ ਨਾਕਾਮਯਾਬ ਹੋਣ ਦਾ ਬੋਝ ਇੰਨਾ ਭਾਰੀ ਲੱਗਦਾ ਸੀ ਕਿ ਉਹ ਕਿਸੇ ਦੇ ਨਾਲ ਨਜ਼ਰ ਨਹੀਂ ਮਿਲਾਉਂਦਾ ਸੀ। ਉਸ ਨੂੰ ਲੱਗਿਆ ਗੱਲਾਂ ਦੇ ਨਾਲ ਕੀ ਹੋਵੇਗਾ, ਸਾਰਾ ਕੁਝ ਠੀਕ ਹੋ ਜਾਵੇਗਾ, ਪਰ ਠੀਕ ਨਹੀਂ ਹੋਇਆ। ਰਜਨੀ ਦੀ ਚੁੱਪ ਹੌਲੀ-ਹੌਲੀ ਸ਼ਿਕਾਇਤਾਂ 'ਚ ਬਦਲਣ ਲੱਗੀ ਤੇ ਨੀਰਜ ਦਾ ਚੁੱਪ ਰਹਿਣ 'ਚ। ਇੱਕ ਦਿਨ ਰਜਨੀ ਘਰ ਆਈ ਤਾਂ ਨੀਰਜ ਦਫ਼ਤਰ ਦੇ ਟੇਬਲ ਤੇ ਸਿਰ ਨੀਚੇ ਕਰਕੇ ਬੈਠਿਆ ਸੀ। ਚੈੱਕ ਬੁੱਕ ਖਾਲੀ ਸੀ। ਰਜਨੀ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ, ਪਰ ਨੀਰਜ ਨੇ ਉਸ ਦਾ ਹੱਥ ਝਟਕਾ ਕੇ ਮਾਰਿਆ। ਕੀ ਕਰੇਂਗੀ ਤੂੰ? ਸਾਰਾ ਕੁਝ ਖਤਮ ਹੋ ਗਿਆ। ਰਜਨੀ ਚੁੱਪਚਾਪ ਰਸੋਈ ਦੇ ਵਿੱਚ ਚਲੀ ਗਈ, ਪਰ ਅੰਦਰੋਂ ਅੰਦਰ ਟੁੱਟ ਰਹੀ ਸੀ। ਉਸ ਦਿਨ ਰਾਤ ਨੂੰ ਉਹ ਬੈੱਡਾਂ ਤੇ ਪਈ ਰੋਂਦੀ ਰਹੀ। ਰਜਨੀ ਦੀ ਸਹੇਲੀਆਂ ਕਹਿੰਦੀਆਂ, ਤੂੰ ਕਿਉਂ ਸਹਿੰਦੀ ਹੈ, ਛੱਡ ਦੇ। ਪਰ ਰਜਨੀ ਉਹਨਾਂ ਨੂੰ ਕਹਿੰਦੀ, ਕਿਵੇਂ ਛੱਡ ਦਾਂ? ਇਹ ਮੇਰਾ ਘਰ ਹੈ ਤੇ ਮੇਰਾ ਪਿਆਰ ਹੈ। ਫਿਰ ਵੀ ਹਰ ਰੋਜ਼ ਸਵੇਰੇ ਉੱਠ ਕੇ ਉਹ ਘਰ ਸੰਭਾਲਦੀ, ਨੀਰਜ ਦੇ ਲਈ ਚਾਹ ਬਣਾਉਂਦੀ, ਪਰ ਹੁਣ ਉਹ ਚਾਹ ਠੰਡੀ ਰਹਿ ਜਾਂਦੀ। ਨੀਰਜ ਕੰਮ ਵਿੱਚ ਲੱਗਿਆ ਰਹਿੰਦਾ ਤੇ ਰਜਨੀ ਇਕੱਲੇਪਨ 'ਚ।
ਇੱਕ ਦਿਨ ਰਜਨੀ ਨੇ ਡਾਇਰੀ 'ਚ ਲਿਖਿਆ ਕਿ ਪਿਆਰ ਇੰਨਾ ਕਮਜ਼ੋਰ ਹੁੰਦਾ ਹੈ ਕਿ ਅਸਫਲਤਾ ਉਸ ਨੂੰ ਤੋੜ ਦੇ, ਪਰ ਉਸ ਡਾਇਰੀ ਨੂੰ ਕਦੇ ਵੀ ਨੀਰਜ ਨੇ ਨਹੀਂ ਦੇਖਿਆ। ਤੇ ਫਿਰ ਇੱਕ ਦਿਨ ਰਜਨੀ ਨੇ ਕਿਹਾ, ਮੈਂ ਹੁਣ ਨਹੀਂ ਰਹਿ ਸਕਦੀ, ਤਾਂ ਨੀਰਜ ਨੇ ਜਵਾਬ ਦਿੱਤਾ ਕਿ ਸ਼ਾਇਦ ਇਹੀ ਠੀਕ ਹੈ। ਉਸ ਦਿਨ ਰਜਨੀ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਪਰ ਨੀਰਜ ਨੇ ਉਹਨਾਂ ਨੂੰ ਅਣਦੇਖਿਆ ਕਰ ਦਿੱਤਾ। ਉਹ ਸੋਚ ਰਿਹਾ ਸੀ, ਮੈਂ ਰਜਨੀ ਨੂੰ ਖੁਸ਼ ਨਹੀਂ ਰੱਖ ਸਕਦਾ, ਤਾਂ ਚੰਗਾ ਹੀ ਹੈ ਕਿ ਅਲੱਗ ਹੋ ਜਾਈਏ। ਪਰ ਸਾਰੀ ਰਾਤ ਉਹ ਸੌ ਨਾ ਸਕਿਆ। ਪੁਰਾਣੀਆਂ ਫੋਟੋਆਂ ਦੇਖਦਾ ਰਿਹਾ, ਵਿਆਹ ਦੀ, ਹਨੀਮੂਨ ਦੀਆਂ। ਰਜਨੀ ਵੀ ਆਪਣੇ ਪੇਕਿਆਂ ਘਰ ਜਾ ਕੇ ਰੋਂਦੀ ਰਹੀ। ਮੈਂ ਕੀ ਗਲਤ ਕੀਤਾ? ਅੱਜ ਉਸ ਦੇ ਤਲਾਕ ਦਾ ਆਖਰੀ ਦਿਨ। ਸਾਹਮਣੇ ਸੜਕ ਤੇ ਇੱਕ ਟੈਕਸੀ ਖੜ੍ਹੀ ਸੀ। ਨੀਰਜ ਨੇ ਹੱਥ ਦਿੱਤਾ। ਜਿਵੇਂ ਹੀ ਬੈਠਣ ਲੱਗਿਆ, ਪਿੱਛੋਂ ਤੋਂ ਆਵਾਜ਼ ਆਈ, ਮੈਂ ਵੀ ਚੱਲਾਂ? ਉਸਨੇ ਮੁੜ ਕੇ ਦੇਖਿਆ ਤਾਂ ਰਜਨੀ ਸੀ। ਨੀਰਜ ਨੇ ਕੁਝ ਨਾ ਕਿਹਾ, ਬਸ ਥੋੜ੍ਹਾ ਖਿਸਕ ਕੇ ਸਾਈਡ ਤੇ ਹੋ ਗਿਆ, ਜਗ੍ਹਾ ਬਣਾ ਦਿੱਤੀ। ਰਜਨੀ ਬੈਠ ਗਈ, ਪਰ ਉਸ ਦਾ ਦਿਲ ਧੜਕ ਰਿਹਾ ਸੀ। ਕਿਉਂ ਆਈ ਹੈ? ਮੈਂ ਕੀ ਕੋਈ ਉਮੀਦ ਹੈ? ਹਲੇ ਵੀ ਉਹ ਸੋਚ ਰਹੀ ਸੀ। ਟੈਕਸੀ ਤੇਜ਼ ਹੋਈ ਤਾਂ ਸ਼ਹਿਰ ਦੀ ਹਲਚਲ ਪਿੱਛੇ ਜਾਣ ਲੱਗੀ। ਨੀਰਜ ਖਿੜਕੀ ਦੇ ਵੱਲ ਦੇਖਦਾ ਰਿਹਾ, ਬਾਹਰ ਖੜ੍ਹੇ ਹੋਏ ਦਰਖਤ, ਸ਼ਹਿਰ ਦੀ ਟ੍ਰੈਫਿਕ। ਰਜਨੀ ਉਸ ਦੇ ਨਾਲ ਬੈਠੀ ਸੀ, ਪਰ ਦੋਵਾਂ ਦੇ ਵਿੱਚ ਹਲੇ ਵੀ ਇੱਕ ਪੱਕੀ ਕੰਧ ਸੀ। ਰਜਨੀ ਦੀ ਨਿਗਾਹ ਨੀਰਜ ਦੀ ਗਰਦਨ ਤੇ ਪਈ, ਜਿੱਥੇ ਇੱਕ ਪੁਰਾਣੀ ਚੈਨ ਲਮਕ ਰਹੀ ਸੀ। ਉਹੀ ਚੈਨ ਜਿਹੜੀ ਉਸਨੇ ਵਿਆਹ ਦੇ ਵਿੱਚ ਦਿੱਤੀ ਸੀ। ਉਸ ਚੈਨ ਨੂੰ ਦੇਖ ਕੇ ਰਜਨੀ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਵਿਆਹ ਦੀ ਪਹਿਲੀ ਰਾਤ ਜਦੋਂ ਨੀਰਜ ਨੇ ਕਿਹਾ ਸੀ, ਇਹ ਚੈਨ ਹਮੇਸ਼ਾ ਪਾ ਕੇ ਰੱਖਾਂਗਾ, ਕਿਉਂਕਿ ਇਹ ਤੁਹਾਡੀ ਹੈ। ਅੱਜ ਉਹ ਚੈਨ ਹਲੇ ਵੀ ਸੀ, ਪਰ ਰਿਸ਼ਤਾ ਟੁੱਟ ਗਿਆ ਸੀ। ਰਜਨੀ ਦੀਆਂ ਅੱਖਾਂ ਨਮ ਹੋ ਗਈਆਂ। ਕੁਝ ਮਿੰਟਾਂ ਤੱਕ ਕੋਈ ਨਹੀਂ ਬੋਲਿਆ। ਫਿਰ ਰਜਨੀ ਨੇ ਹੌਲੀ ਜਿਹੀ ਕਿਹਾ, ਬੱਸ ਸਟੇਸ਼ਨ ਤੱਕ ਦਾ ਸਫ਼ਰ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ। ਨੀਰਜ ਨੇ ਪਹਿਲੀ ਵਾਰ ਉਸ ਦੇ ਵੱਲ ਦੇਖਿਆ। ਮੈਂ ਦਫ਼ਤਰ ਦਾ ਸਾਰਾ ਫਰਨੀਚਰ ਵੇਚ ਦਿਆਂਗਾ, ਨੀਰਜ ਨੇ ਅਚਾਨਕ ਕਿਹਾ। ਉਹ ਸੁਪਨਾ ਤੇਰੇ ਨਾਲ ਹੀ ਦੇਖਿਆ ਸੀ। ਜੇਕਰ ਤੂੰ ਹੀ ਨਹੀਂ ਹੈ ਤਾਂ ਫਿਰ ਉਹਨਾਂ ਟੁੱਟੀ ਹੋਈ ਕੁਰਸੀਆਂ ਦਾ ਕੀ ਕਰਾਂਗਾ? ਰਜਨੀ ਨੇ ਹੈਰਾਨੀ ਦੇ ਨਾਲ ਨੀਰਜ ਦੇ ਵੱਲ ਦੇਖਿਆ। ਫਰਨੀਚਰ ਨਾ ਵੇਚਿਓ, ਉਹ ਕਾਹਲੀ-ਕਾਹਲੀ 'ਚ ਬੋਲੀ। ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਇੱਕ ਸਕੂਲ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ, ਮੇਰਾ ਗੁਜ਼ਾਰਾ ਹੋ ਜਾਂਦਾ ਹੈ। ਪਰ ਅੰਦਰ ਹੀ ਅੰਦਰ ਉਹ ਸੋਚ ਰਹੀ ਸੀ ਕਿ ਇਹ ਹਲੇ ਵੀ ਮੇਰੇ ਬਾਰੇ ਸੋਚਦਾ ਹੈ, ਕੀ ਉਸ ਦਾ ਦਰਦ ਵੀ ਮੇਰੇ ਜਿਹਾ ਹੀ ਹੈ? ਕੁਝ ਮਿੰਟਾਂ ਦੇ ਲਈ ਫਿਰ ਚੁੱਪ ਹੋ ਗਏ। ਉਸ ਦੀਆਂ ਉਂਗਲੀਆਂ ਚੁੰਨੀ ਦੀਆਂ ਝਾਲਰ ਦੇ ਨਾਲ ਖੇਡ ਰਹੀਆਂ ਸੀ। ਉਹ ਜਾਣਦੀ ਸੀ ਕਿ ਨੀਰਜ ਕਦੇ ਆਪਣੀਆਂ ਭਾਵਨਾਵਾਂ ਨੂੰ ਜ਼ਾਹਿਰ ਨਹੀਂ ਕਰਦਾ, ਪਰ ਅੱਜ ਉਹਨਾਂ ਦੇ ਸ਼ਬਦਾਂ ਦੇ ਵਿੱਚ ਦਰਦ ਸਾਫ਼ ਸੀ। ਤੁਸੀਂ ਕਦੇ ਕੁਝ ਕਿਹਾ ਕਿਉਂ ਨਹੀਂ? ਨੀਰਜ, ਉਸ ਦੀ ਆਵਾਜ਼ ਕੰਬੀ। ਜਦੋਂ ਸਾਰਾ ਪਰਿਵਾਰ ਵਾਲੇ ਮੈਨੂੰ ਤੁਹਾਡੀ ਨਾਕਾਮਯਾਬੀ ਦਾ ਦੋਸ਼ ਦੇ ਰਹੇ ਸੀ, ਤੁਸੀਂ ਚੁੱਪ ਕਿਉਂ ਰਹੇ? ਨੀਰਜ ਨੇ ਸਿਰ ਨੀਚੇ ਕਰ ਲਿਆ। ਮੈਨੂੰ ਮੇਰੀ ਹਾਰ ਤੋਂ ਇੰਨੀ ਸ਼ਰਮਿੰਦਗੀ ਸੀ ਕਿ ਮੈਂ ਆਪਣੇ ਆਪ ਦੇ ਨਾਲ ਹੀ ਨਜ਼ਰਾਂ ਨਹੀਂ ਮਿਲਾ ਪਾ ਰਿਹਾ ਸੀ। ਮੈਨੂੰ ਲੱਗਿਆ ਕਿ ਤੁਹਾਨੂੰ ਮੇਰੇ ਤੇ ਭਰੋਸਾ ਹੈ ਤੇ ਇਹ ਬਹੁਤ ਸੀ, ਪਰ ਸ਼ਾਇਦ ਮੈਂ ਗਲਤ ਸੀ। ਉਹ ਰੁਕ ਗਿਆ। ਉਸ ਦੀਆਂ ਅੱਖਾਂ ਦੇ ਸਾਹਮਣੇ ਪੁਰਾਣੀਆਂ ਯਾਦਾਂ ਆ ਗਈਆਂ।
ਰਾਤ ਜਦੋਂ ਮੈਨੂੰ ਲੇਟ ਘਰ ਆਇਆ ਤੇ ਤੁਸੀਂ ਇੰਤਜ਼ਾਰ ਕਰ ਰਹੇ ਸੀ, ਤੁਸੀਂ ਗਲ ਨਾਲ ਲਾ ਕੇ ਕਿਹਾ ਸੀ, ਤੁਹਾਡੀ ਕਾਮਯਾਬੀ ਮੇਰੀ ਹੈ। ਮੈਂ ਉਹ ਭਰੋਸਾ ਤੋੜ ਦਿੱਤਾ। ਰਜਨੀ ਨੇ ਅੱਖਾਂ ਬੰਦ ਕੀਤੀਆਂ। ਉਦੋਂ ਹੀ ਇੱਕ ਜ਼ੋਰਦਾਰ ਝਟਕਾ ਵੱਜਿਆ। ਟੈਕਸੀ ਵਾਲੇ ਨੇ ਅਚਾਨਕ ਬ੍ਰੇਕ ਲਾਈ। ਰਜਨੀ ਦਾ ਸਿਰ ਸੀਟ ਦੇ ਨਾਲ ਵੱਜਣ ਵਾਲਾ ਸੀ। ਨੀਰਜ ਨੇ ਇੱਕਦਮ ਰਜਨੀ ਦੀ ਬਾਂਹ ਫੜ ਲਈ। ਉਹ ਕੁਝ ਦੇਰ ਤੱਕ ਓਦਾਂ ਹੀ ਬੈਠਿਆ ਰਿਹਾ। ਫਿਰ ਹੌਲੀ ਜਿਹੀ ਬੋਲੀ, "ਅਲੱਗ ਹੋ ਗਏ, ਪਰ ਪਰਵਾਹ ਕਰਨ ਦੀ ਆਦਤ ਹਲੇ ਵੀ ਨਹੀਂ ਗਈ ਤੁਹਾਡੀ।" ਨੀਰਜ ਦੇ ਹੱਥ ਹਲੇ ਵੀ ਰਜਨੀ ਦੇ ਬਾਂਹ ਤੇ ਸੀ। ਰਜਨੀ ਨੂੰ ਲੱਗਿਆ ਕਿ ਜਿਵੇਂ ਸਮਾਂ ਰੁਕ ਗਿਆ। ਨੀਰਜ ਕੁਝ ਨਹੀਂ ਬੋਲਿਆ, ਬਸ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਨਮੀ ਜਿਹੀ ਆ ਗਈ। ਟੈਕਸੀ ਦੁਬਾਰਾ ਚੱਲੀ, ਪਰ ਹੁਣ ਮਾਹੌਲ ਬਦਲ ਗਿਆ ਸੀ। ਨੀਰਜ ਨੇ ਹੌਲੀ ਜਿਹੀ ਉਸ ਦੀ ਬਾਂਹ ਛੱਡ ਦਿੱਤੀ, ਪਰ ਉਸ ਦਾ ਦਿਲ ਹਲੇ ਵੀ ਧੜਕ ਰਿਹਾ ਸੀ। ਕੀ ਹੁਣ ਵੀ ਮੌਕਾ ਹੈ? ਉਹ ਹਲੇ ਵੀ ਸੋਚ ਰਿਹਾ ਸੀ। ਰਜਨੀ ਨੇ ਆਪਣੀ ਨਿਗਾਹ ਉਸ ਦੇ ਹੱਥਾਂ ਤੇ ਟਿਕਾ ਲਈਆਂ। ਉਹੀ ਹੱਥ ਜਿਹੜੇ ਉਸ ਦੇ ਲਈ ਸੁਪਨੇ ਬਣਾਉਂਦੇ ਸੀ, ਅੱਜ ਉਹਨਾਂ ਹੱਥਾਂ ਨੇ ਹੀ ਉਸ ਨੂੰ ਬਚਾ ਲਿਆ। ਰਜਨੀ ਦੀਆਂ ਅੱਖਾਂ ਭਰ ਆਈਆਂ, ਪਰ ਉਸ ਨੇ ਉਦੋਂ ਹੀ ਮੂੰਹ ਫੇਰ ਲਿਆ। ਉਹ ਕਮਜ਼ੋਰ ਨਹੀਂ ਦਿਖਣਾ ਚਾਹੁੰਦੀ ਸੀ, ਪਰ ਫਿਰ ਵੀ ਉਸ ਦੇ ਮਨ ਦੇ ਵਿੱਚ ਸਵਾਲ ਘੁੰਮ ਰਹੇ ਸੀ। ਕੀ ਅਸੀਂ ਵਾਕਿਆ ਹੀ ਸਭ ਕੁਝ ਟਰਾਈ ਕਰ ਲਿਆ? ਕੀ ਇੰਨੀ ਆਸਾਨੀ ਦੇ ਨਾਲ ਖਤਮ ਹੋ ਜਾਂਦਾ ਹੈ ਰਿਸ਼ਤਾ? ਫਿਰ ਉਸਨੇ ਹਿੰਮਤ ਕਰਕੇ ਪੁੱਛਿਆ, "ਇੱਕ ਗੱਲ ਪੁੱਛਾਂ?" ਨੀਰਜ ਨੇ ਰਜਨੀ ਵੱਲ ਮੂੰਹ ਘੁਮਾਇਆ। "ਪੁੱਛੋ।" "ਇਹਨਾਂ 3 ਸਾਲਾਂ 'ਚ ਕਦੇ ਤੁਹਾਨੂੰ ਮੇਰੀ ਯਾਦ ਨਹੀਂ ਆਈ?" ਨੀਰਜ ਕੁਝ ਦੇਰ ਲਈ ਚੁੱਪ ਰਿਹਾ। ਉਸਨੇ ਤਾਕੀ ਵੱਲ ਦੇਖਿਆ। ਬਹੁਤ ਦੇਰ ਬਾਅਦ ਉਸਨੇ ਬੋਲਿਆ, "ਜਦੋਂ ਸਵੇਰੇ ਚਾਹ ਪੀਂਦਾ ਸੀ ਤੇ ਦੂਜਾ ਕੱਪ ਬਣਾਉਣ ਦੀ ਆਦਤ ਪੈ ਗਈ ਸੀ, ਜਦੋਂ ਕੋਈ ਬਿਜ਼ਨਸ ਦੀ ਗੱਲ ਕਰਦਾ ਸੀ ਤੇ ਤੁਹਾਡਾ ਉਹੀ ਯਕੀਨ ਯਾਦ ਆਉਂਦਾ ਸੀ ਜਿਹੜਾ ਤੁਹਾਨੂੰ ਮੇਰੇ ਤੋਂ ਜ਼ਿਆਦਾ ਸੀ। ਜਦੋਂ ਘਰ ਦੇ ਵਿੱਚ ਉਹ ਕਿਤਾਬਾਂ ਦਿਸਦੀਆਂ ਸੀ ਜਿਹੜੀਆਂ ਤੁਸੀਂ ਮੇਰੇ ਲਈ ਲਿਆਏ ਸੀ।" ਉਸ ਦੀ ਆਵਾਜ਼ ਕੰਬ ਗਈ। "ਪਰ ਹੁਣ ਦੱਸਣ ਦਾ ਕੀ ਫਾਇਦਾ ਰਜਨੀ? ਹੁਣ ਤਾਂ ਸਭ ਕੁਝ ਖਤਮ ਹੋ ਗਿਆ ਨਾ।" ਉਹ ਰੁਕ ਗਿਆ। ਇੱਕ ਹੋਰ ਯਾਦ ਆਈ, ਰਜਨੀ ਦੀ ਹੱਸੀ ਦੀ, ਜਿਹੜੀ ਘਰ ਨੂੰ ਰੋਸ਼ਨ ਕਰ ਦਿੰਦੀ ਸੀ। "ਯਾਦ ਹੈ ਉਹ ਟ੍ਰਿਪ ਮਨਾਲੀ ਦੀ? ਤੁਸੀਂ ਬਰਫ਼ ਤੇ ਡਿੱਗਦੇ ਹੋਏ ਵੀ ਹੱਸਦੇ ਹੋਏ ਕਿਹਾ ਸੀ, ਤੁਹਾਡੇ ਨਾਲ ਡਿੱਗਣਾ ਵੀ ਮਜ਼ਾ ਹੈ। ਮੈਂ ਹੁਣ ਉਹ ਮਜ਼ਾ ਖੋ ਦਿੱਤਾ।" ਰਜਨੀ ਆਪਣੇ ਆਪ ਨੂੰ ਰੋਕ ਨਾ ਸਕੀ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। "ਤੁਹਾਡੇ ਮੋਢਿਆਂ ਤੇ ਸਿਰ ਰੱਖ ਕੇ ਜਿਹੜੀ ਹਿੰਮਤ ਮਿਲਦੀ ਸੀ, ਉਹ ਹਿੰਮਤ 3 ਸਾਲਾਂ ਦੇ ਵਿੱਚ ਇੱਕ ਵਾਰ ਵੀ ਨਹੀਂ ਮਿਲੀ।" ਉਸਨੇ ਹੱਥਾਂ ਦੇ ਨਾਲ ਆਪਣੇ ਮੂੰਹ ਢੱਕ ਲਿਆ ਤੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗੀ। ਉਸ ਦੇ ਹੰਝੂ ਨੀਰਜ ਦੇ ਹੱਥਾਂ ਤੇ ਡਿੱਗੇ ਤੇ ਨੀਰਜ ਨੇ ਉਹਨਾਂ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ। "ਮੈਂ ਸਭ ਬਰਬਾਦ ਕਰ ਦਿੱਤਾ," ਉਹ ਬੋਲਿਆ। ਉਸ ਦੀ ਆਵਾਜ਼ ਦੇ ਵਿੱਚ ਪਛਤਾਵਾ ਸੀ। ਰਜਨੀ ਨੇ ਉਸ ਦੇ ਹੱਥਾਂ ਨੂੰ ਫੜ ਲਿਆ, ਜਿਵੇਂ ਡੁੱਬਦੇ ਹੋਏ ਜਹਾਜ਼ ਦੀ ਆਖਰੀ ਉਮੀਦ। "ਨਹੀਂ, ਅਸੀਂ ਚੁੱਪ ਰਹਿ ਕੇ ਬਰਬਾਦ ਕੀਤਾ।" ਟੈਕਸੀ ਦੀ ਰਫ਼ਤਾਰ ਹੁਣ ਹੌਲੀ ਹੋ ਗਈ ਸੀ। Railway station 300 metre. Rajni ਨੇ ਆਪਣੇ ਹੰਝੂਆਂ ਨੂੰ ਪੋਂਛਿਆ। "ਮਾਫ਼ ਕਰ ਦਿਓ," ਉਸਨੇ ਰੋਂਦੇ ਹੋਏ ਕਿਹਾ।
ਨੀਰਜ ਨੇ ਉਸ ਦੇ ਵੱਲ ਦੇਖਿਆ। "ਮਾਫ਼ੀ ਦੀ ਲੋੜ ਨਹੀਂ ਰਜਨੀ, ਸ਼ਾਇਦ ਅਸੀਂ ਦੋਵੇਂ ਹੀ ਕਮਜ਼ੋਰ ਸੀ, ਪਰ ਪਿਆਰ ਕਦੇ ਵੀ ਘੱਟ ਨਹੀਂ ਹੋਇਆ।" ਉਹ ਸੋਚ ਰਿਹਾ ਸੀ ਕਿ ਅਸੀਂ ਫਿਰ ਤੋਂ ਸ਼ੁਰੂ ਕਰ ਸਕਦੇ ਹਾਂ, ਕੀ ਰਜਨੀ ਮੈਨੂੰ ਮਾਫ਼ ਕਰ ਦੇਵੇਗੀ? ਟੈਕਸੀ ਸਟੇਸ਼ਨ ਦੇ ਸਾਹਮਣੇ ਰੁਕ ਗਈ ਸੀ। ਨੀਰਜ ਨੇ ਕਿਰਾਇਆ ਦਿੱਤਾ। ਰਜਨੀ ਟੈਕਸੀ ਤੋਂ ਬਾਹਰ ਨਿਕਲੀ। ਜਿਵੇਂ ਹੀ ਉਸਨੇ ਮੁੜ ਕੇ ਜਾਣ ਦੀ ਕੋਸ਼ਿਸ਼ ਕੀਤੀ, ਨੀਰਜ ਨੇ ਉਸ ਦਾ ਹੱਥ ਫੜ ਲਿਆ ਸੀ। ਰਜਨੀ ਬਿਨਾਂ ਕੁਝ ਬੋਲੇ ਉਸ ਦੇ ਵੱਲ ਮੁੜੀ। ਨੀਰਜ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਪਰ ਆਵਾਜ਼ ਮਜ਼ਬੂਤ ਸੀ। "ਚਲੋ ਆਪਣੇ ਘਰ ਚੱਲਦੇ ਹਾਂ, ਪਰ ਤਲਾਕ ਦੇ ਕਾਗਜ਼ ਦਾ ਕੀ ਹੋਵੇਗਾ?" ਉਸ ਨੇ ਰੋਂਦੇ ਹੋਏ ਪੁੱਛਿਆ। ਰਜਨੀ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਸੀ। ਉਮੀਦ ਤੇ ਡਰ ਦੇ ਵਿੱਚ ਮੁਸਕਰਾਉਂਦੇ ਹੋਏ ਜੇਬ ਦੇ ਵਿੱਚੋਂ ਉਹ ਕਾਗਜ਼ ਕੱਢੇ। ਇਹ ਬਿਨਾਂ ਕੁਝ ਬੋਲੇ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਫਾੜ ਦਿੱਤਾ। ਕਾਗਜ਼ ਹਵਾ ਦੇ ਵਿੱਚ ਉੱਡ ਗਏ ਤੇ ਰਜਨੀ ਰੋਂਦੇ ਹੋਏ ਉਸ ਦੇ ਸੀਨੇ ਨਾਲ ਲੱਗ ਗਈ। ਨੀਰਜ ਨੇ ਉਸ ਨੂੰ ਘੁੱਟ ਕੇ ਗਲ ਨਾਲ ਲਾ ਲਿਆ, ਜਿਵੇਂ ਕਦੇ ਨਾ ਛੱਡਣ ਦਾ ਵਾਅਦਾ ਕਰਦਾ ਹੋਵੇ। "ਮੈਂ ਤੈਨੂੰ ਕਦੇ ਵੀ ਨਹੀਂ ਛੱਡ ਸਕਦਾ ਰਜਨੀ, ਆਪਾਂ ਫਿਰ ਬਣਾਵਾਂਗੇ ਸਾਰਾ ਕੁਝ।" ਸਟੇਸ਼ਨ ਦੀ ਭੀੜ ਆਪਣੇ ਆਪਣੇ ਰਾਸਤਿਆਂ ਤੇ ਸੀ, ਪਰ ਉਹਨਾਂ ਦੋ ਜਣਿਆਂ ਲਈ ਪੂਰੀ ਦੁਨੀਆ ਉੱਥੇ ਹੀ ਰੁਕ ਗਈ ਸੀ। ਰਜਨੀ ਨੇ ਨੀਰਜ ਦੇ ਸੀਨੇ ਤੋਂ ਸਿਰ ਚੁੱਕਿਆ ਤੇ ਕਿਹਾ, "ਚਲੋ ਘਰ ਚੱਲੀਏ, ਪਰ ਇਸ ਵਾਰ ਇੱਕ ਦੂਜੇ ਨਾਲ ਗੱਲਾਂ ਸ਼ੇਅਰ ਕਰਨ ਦੀ, ਇੱਕ ਦੂਜੇ ਨਾਲ ਦਰਦ ਸ਼ੇਅਰ ਕਰਾਂਗੇ।" ਰਜਨੀ ਨੇ ਹੌਲੀ ਜਿਹੀ ਕਿਹਾ, "ਜੇਕਰ ਆਪਾਂ ਪਹਿਲਾਂ ਗੱਲ ਕਰ ਲੈਂਦੇ ਤਾਂ ਇਹ 2 ਸਾਲ ਏਦਾਂ ਨਾ ਬੀਤਦੇ।" ਨੀਰਜ ਨੇ ਸਿਰ ਹਿਲਾਇਆ। "ਅਸੀਂ ਆਪਣੇ ਰਿਸ਼ਤਿਆਂ ਨੂੰ ਦੂਜੇ ਦੀਆਂ ਆਵਾਜ਼ਾਂ ਵਿੱਚ ਖੋ ਦਿੱਤਾ ਸੀ ਰਜਨੀ, ਹੁਣ ਸਿਰਫ ਇੱਕ ਦੂਜੇ ਨੂੰ ਸੁਣਾਂਗੇ।" ਉਹਨਾਂ ਨੇ ਸਟੇਸ਼ਨ ਤੋਂ ਬਾਹਰ ਨਿਕਲਦੇ ਹੋਏ ਇੱਕ ਦੂਜੇ ਦਾ ਹੱਥ ਫੜਿਆ। ਰਾਹ ਦੇ ਵਿੱਚ ਨੀਰਜ ਨੇ ਕਿਹਾ, "ਤੁਹਾਡੇ ਸਟਾਰਟ ਅਪ ਫਿਰ ਤੋਂ ਸ਼ੁਰੂ ਕਰਾਂਗੇ, ਮੈਂ ਤੁਹਾਡੇ ਨਾਲ ਹਾਂ।" ਨੀਰਜ ਨੇ ਮੁਸਕਰਾਉਂਦੇ ਹੋਏ ਕਿਹਾ, "ਹਾਂ, ਇਸ ਵਾਰ ਸਿਰਫ ਆਪਣਾ ਹੀ ਸੁਪਨਾ ਹੋਵੇਗਾ, ਕੋਈ ਦਬਾਅ ਨਹੀਂ, ਕੋਈ ਪ੍ਰੈਸ਼ਰ ਨਹੀਂ।" ਨੀਰਜ ਨੇ ਰਜਨੀ ਦਾ ਹੱਥ ਹੋਰ ਕੱਸ ਕੇ ਫੜ ਲਿਆ। ਹੁਣ ਕੋਈ ਕੋਰਟ ਨਹੀਂ ਸੀ, ਕੋਈ ਤਲਾਕ ਦੇ ਕਾਗਜ਼ ਨਹੀਂ ਸੀ, ਸਿਰਫ ਦੋ ਦਿਲ ਸੀ ਜਿਹੜੇ 3 ਸਾਲ ਦੀ ਚੁੱਪ ਇਮਤਿਹਾਨ ਤੋਂ ਬਾਅਦ ਫਿਰ ਇੱਕ ਦੂਜੇ ਦੇ ਨਾਲ ਮਿਲ ਗਏ ਸੀ। ਦੁਪਹਿਰ ਦੀ ਧੁੱਪ ਹੁਣ ਫਿੱਕੀ ਹੋ ਗਈ ਸੀ ਤੇ ਹੁਣ ਉਹ ਘਰ ਦੇ ਵੱਲ ਚੱਲ ਪਏ ਸੀ, ਇੱਕ ਨਵੀਂ ਸ਼ੁਰੂਆਤ ਕਰਨ। ਤੇ ਉਸ ਦਿਨ ਰਾਤ ਨੂੰ ਇੱਕ ਦੂਜੇ ਦੀਆਂ ਬਾਹਾਂ ਤੇ ਸੋਏ, ਜਿਵੇਂ ਕਦੇ ਅਲੱਗ ਹੋਏ ਹੀ ਨਾ ਹੋਣ। ਇੱਕ ਤੁਹਾਡੇ ਤੋਂ ਸਵਾਲ, ਕੀ ਤੁਸੀਂ ਕਦੇ ਇੱਕ ਅਜਿਹੇ ਰਿਸ਼ਤੇ ਨੂੰ ਤੋੜ ਦਿੱਤਾ, ਸਿਰਫ ਇਸ ਵਜ੍ਹਾ ਦੇ ਨਾਲ ਕਿ ਤੁਸੀਂ ਆਪ ਗੱਲ ਕਰਨ ਦੀ ਬਜਾਏ ਦੂਜੇ ਦੀਆਂ ਗੱਲਾਂ ਤੇ ਯਕੀਨ ਕਰ ਲਿਆ? ਕਮੈਂਟ ਕਰਕੇ ਜਰੂਰ ਦੱਸਿਓ। ਸੋ ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਹ ਹਰ ਇੱਕ ਉਸ ਪਤੀ ਪਤਨੀ ਤੱਕ ਪਹੁੰਚ ਸਕੇ ਜਿਹੜੇ ਅਜਿਹੀ ਸਥਿਤੀ ਵਿੱਚ ਨੇ। ਉਹ ਇੱਕ ਦੂਜੇ ਨੂੰ ਸਮਝਣਾ, ਇੱਕ ਦੂਜੇ ਦੀਆਂ ਗੱਲਾਂ ਤੇ ਯਕੀਨ ਨਾ ਕਰਨ, ਆਪਸ ਦੇ ਵਿੱਚ ਹੀ ਇੱਕ ਦੂਜੇ ਨਾਲ ਗੱਲ ਕਰ ਲੈਣ, ਜਿਵੇਂ ਇਹਨਾਂ ਪਤੀ ਪਤਨੀ ਨੇ ਕੀਤਾ। ਨਾ ਕੋਈ ਕੋਰਟ ਤੱਕ ਜਾਵੇ ਤੇ ਨਾ ਹੀ ਕੋਈ ਤਲਾਕ ਹੋਵੇ, ਨਾ ਬੱਚੇ ਆਪਣੀ ਮਾਂ ਤੋਂ ਜਾਂ ਫਿਰ ਬਾਪ ਤੋਂ ਦੂਰ ਹੋਣ। ਜੇਕਰ ਇਦਾਂ ਹੀ ਹਰ ਇੱਕ ਪਤੀ ਪਤਨੀ ਆਪਣੀ ਗਲਤੀਆਂ ਆਪਣੇ ਪਤੀ ਦੇ ਸਾਹਮਣੇ ਅਤੇ ਪਤੀ ਆਪਣੀ ਪਤਨੀ ਦੇ ਸਾਹਮਣੇ ਰੱਖ ਦਵੇ, ਸਾਰਾ ਕੁਝ ਸੱਚ ਦੱਸ ਦਵੇ, ਤਾਂ ਸ਼ਾਇਦ ਕਦੇ ਵੀ ਤਲਾਕ ਜਿਹੀ ਸਥਿਤੀ ਨਾ ਆਵੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ, ਇੱਕ ਹੋਰ ਸੱਚੀ ਘਟਨਾ ਦੇ ਨਾਲ, ਇੱਕ ਹੋਰ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।